ਆਪਾਂ ਨਾ ਇਸ ਸਮੇਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਬਿਲਕੁਲ ਹੀ ਨਾਲੋਂ ਨਾਲ ਵਸੇ ਹੋਏ ਪਿੰਡ ਤਲਾਣੀਆਂ ਦੇ ਵਿੱਚ ਆ। ਸਾਹਮਣੇ ਵੀਡੀਓ ਫਰੇਮ ਦੇ ਵਿੱਚ ਤੁਸੀਂ ਜਿਸ ਮਕਬਰੇ ਨੂੰ ਦੇਖ ਰਹੇ ਹੋ, ਇਹ ਮਕਬਰਾ ਉਸਤਾਦ ਦੇ ਮਕਬਰੇ ਦੇ ਨਾਮ ਨਾਲ ਜਾਣਿਆ ਜਾਂਦਾ। ਉਸਤਾਦ ਸੈਯਦ ਖਾਨ ਸੀਗੇ, ਇੱਕ ਇਮਾਰਤ ਸਾਜ਼ ਮੁਗਲ ਸਾਮਰਾਜ ਦੇ ਵਿੱਚ, ਜਿਨ੍ਹਾਂ ਨੇ ਇਸ ਮਕਬਰੇ ਦਾ ਨਿਰਮਾਣ ਕਰਿਆ ਸੀ। ਤੇ ਬਿਲਕੁਲ ਹੀ ਇਸ ਦੇ ਨਾਲ ਥੋੜ੍ਹੀ ਦੂਰੀ ਤੇ ਸਾਹਮਣੇ ਇੱਕ ਮਕਬਰਾ ਹੋਰ ਬਣਿਆ ਹੋਇਆ। ਇਸ ਮਕਬਰੇ ਨੂੰ ਸ਼ਾਗਿਰਦ ਦਾ ਮਕਬਰਾ ਕਿਹਾ ਜਾਂਦਾ, ਜਿਹੜਾ ਸੈਯਦ ਖਾਨ ਜੀ ਦੇ ਸਟੂਡੈਂਟ, ਉਹਨਾਂ ਦੇ ਚੇਲੇ, ਉਹਨਾਂ ਤੋਂ ਕੰਮ ਸਿੱਖਣ ਵਾਲੇ ਖਵਾਜਾ ਖਾਨ ਜੀ ਨੇ ਬਣਾਇਆ ਸੀ। ਸਵਾਗਤ ਹੈ ਜੀ ਆਪ ਸਭ ਦਾ ਇੱਕ ਨਵੀਂ ਵੀਡੀਓ ਦੇ ਵਿੱਚ ਪਿੰਡ ਤਲਾਣੀਆਂ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ, ਜਿਹੜਾ ਫਤਿਹਗੜ੍ਹ ਸਾਹਿਬ ਸ਼ਹਿਰ ਦੇ ਬਿਲਕੁਲ ਹੀ ਨਾਲੋਂ ਨਾਲ ਵਸਿਆ ਹੋਇਆ ਪਿੰਡ ਆ, ਜਦੋਂ ਆਪਾਂ ਬੱਸੀ ਵੱਲ ਨੂੰ ਜਾਂਦੇ ਆ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਇੱਥੇ ਬਣੇ ਹੋਏ ਦੋ ਮਸ਼ਹੂਰ ਮਕਬਰਿਆਂ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਮਕਬਰੇ ਜੇ ਅੰਗਰੇਜ਼ੀ ਭਾਸ਼ਾ 'ਚ ਆਪਾਂ ਦੇਖੀਏ ਤਾਂ ਟੌਮ ਕਿਹਾ ਜਾਂਦਾ। ਉਸਤਾਦ ਤੇ ਸ਼ਾਗਿਰਦ ਦੇ ਮਕਬਰੇ ਇੱਥੇ ਪਿੰਡ ਤਲਾਣੀਆਂ ਦੇ ਵਿੱਚ ਬਣੇ ਹੋਏ ਨੇ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਇਹਨਾਂ ਮਕਬਰਿਆਂ ਦੀ ਹਿਸਟਰੀ, ਇਹਨਾਂ ਮਕਬਰਿਆਂ ਦਾ ਇਤਿਹਾਸ ਸਾਂਝਾ ਕਰਾਂਗੇ, ਕਿਵੇਂ ਬਣੇ ਸੀ, ਕਿਸ ਸਮੇਂ 'ਚ ਬਣੇ ਸੀ ਤੇ ਕਿਸ ਤਰ੍ਹਾਂ ਦੀ ਬਿਲਡਿੰਗ ਆ ਜਿਹੜੀ ਉਹ ਬਣੀ ਹੋਈ ਆ। ਲੋਕੇਸ਼ਨ ਜੇ ਮੈਂ ਦੁਬਾਰਾ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਵਾਂ, ਇਹ ਸਾਹਮਣੇ ਵਾਲੇ ਪਾਸੇ ਪਿੰਡ ਤਲਾਣੀਆਂ ਤੋਂ ਹੀ ਸੜਕ ਆ ਰਹੀ ਆ ਤੇ ਬਿਲਕੁਲ ਹੀ ਜਦੋਂ ਆਪਾਂ ਪਿੰਡ ਦੇ ਬਾਹਰ ਆਉਂਦੇ ਆ ਤਾਂ ਆਪਾਂ ਨੂੰ ਉਸਤਾਦ ਸੈਯਦ ਖਾਨ ਜੀ ਦਾ ਮਕਬਰਾ ਬਣਿਆ ਹੋਇਆ ਦਿਖ ਜਾਂਦਾ। ਬਾਕੀ ਆਓ ਅੰਦਰ ਚੱਲਦੇ ਆਂ ਤੇ ਦੇਖਦੇ ਆਂ। ਆਪਾਂ ਨਾ ਹੁਣ ਮਕਬਰੇ ਦੇ ਬਿਲਕੁਲ ਹੀ ਨੇੜੇ ਵਾਲੇ ਪਾਸੇ ਆ। ਇਸ ਪਾਸੇ ਤੋਂ ਇਸ ਮਕਬਰੇ ਦੇ ਅੰਦਰ ਦਾਖਲ ਹੋਣ ਲਈ ਜਿਹੜਾ ਰਸਤਾ ਉਹ ਬਣਿਆ ਹੋਇਆ। ਆਪਾਂ ਅੰਦਰ ਚੱਲਦੇ ਆਂ, ਦੇਖਦੇ ਆਂ ਬਿਲਡਿੰਗ ਦਾ ਸਟਰਕਚਰ ਤੇ ਨਾਲੇ ਆਪਾਂ ਇੱਥੇ ਦਾ ਜਿਹੜਾ ਇਤਿਹਾਸ ਆ ਉਹ ਤੁਹਾਡੇ ਨਾਲ ਸਾਂਝਾ ਕਰਦੇ ਆਂ। ਇਹ ਕੁਝ ਪੌੜੀਆਂ ਦੇ ਉੱਪਰ ਚੜ੍ਹ ਕੇ ਜਿਹੜੀ ਮੇਨ ਬਿਲਡਿੰਗ ਆ ਜਾਂ ਮੇਨ ਬਿਲਡਿੰਗ ਦਾ ਸਟਰਕਚਰ ਆ, ਉੱਥੇ ਦਾਖਲ ਹੋਇਆ ਜਾਂਦਾ। ਜਿਵੇਂ ਆਪਾਂ ਆਪਣੀ ਵੀਡੀਓ ਦੇ ਵਿੱਚ ਦੇਖ ਰਹੇ ਆ, ਬਹੁਤ ਮਤਲਬ ਜਦੋਂ ਸ਼ਾਗਿਰਦ ਨੇ ਉਸਤਾਦ ਤੇ ਸ਼ਾਗਿਰਦ ਦੀ ਆਪਸ ਦੇ ਵਿੱਚ ਸ਼ਰਤ ਲੱਗੀ ਕਹਿ ਲਈਏ ਜਾਂ ਉਹਨਾਂ ਦੀ ਇਹਨਾਂ ਮਕਬਰਿਆਂ ਨੂੰ ਬਣਾਉਣ ਦੀ ਕਾਰਵਾਈ ਸ਼ੁਰੂ ਹੋਈ ਆ, ਤਾਂ ਉਹਨਾਂ ਦੀ ਇਮਾਰਤ ਕਲਾ ਦਾ, ਵਧੀਆ ਇਮਾਰਤ ਕਲਾ ਦਾ ਨਮੂਨਾ ਇਸ ਸਮੇਂ ਆਪਣੀ ਵੀਡੀਓ ਫਰੇਮ 'ਚ ਆ। ਵੱਖ-ਵੱਖ ਵੀਡੀਓਜ਼ ਨਾਲ ਮੈਂ ਤੁਹਾਡੇ ਤੱਕ ਸਾਂਝ ਪਾਉਂਦਾ ਰਹਿਣਾ, ਅਲੱਗ-ਅਲੱਗ ਸਮਾਜਿਕ ਮੁੱਦੇ ਹੋਣ, ਚਾਹੇ ਕੋਈ ਇਤਿਹਾਸਿਕ ਗੁਰਸਥਾਨ ਹੋਣ ਜਾਂ ਅਜਿਹੀਆਂ ਇਮਾਰਤਾਂ ਹੋਣ ਜਿਨ੍ਹਾਂ 'ਚੋਂ ਇਤਿਹਾਸ ਆਪਣੇ ਮੂੰਹੋਂ ਆਪ ਬੋਲਦਾ। ਅੱਜ ਆਪਾਂ ਜਿਸ ਮਕਬਰੇ ਦੇ ਅੱਗੇ ਖੜ੍ਹੇ ਆਂ, ਇਹ ਉਸਤਾਦ ਸੈਯਦ ਖਾਨ ਜੀ ਦਾ ਮਕਬਰਾ। ਉਸਤਾਦ ਸੈਯਦ ਖਾਨ ਜੀ ਕੌਣ ਸੀ? ਉਸਤਾਦ ਸੈਯਦ ਖਾਨ ਮੁਗਲ ਸਾਮਰਾਜ ਦੇ ਵਿੱਚ ਜਦੋਂ ਸਰਹੰਦ ਦੇ ਉੱਤੇ ਮੁਗਲਾਂ ਦਾ ਸ਼ਾਸਨ ਸੀ, ਤਾਂ ਉੱਥੇ ਇਮਾਰਤ ਸਾਜ਼ ਸੀਗੇ। ਇਮਾਰਤ ਸਾਜ਼ ਜਿਹੜੇ ਇਮਾਰਤਾਂ ਦਾ ਬੁਨਿਆਦੀ ਢਾਂਚਾ, ਸਟਰਕਚਰ, ਨਕਸ਼ਾ ਤਿਆਰ ਕਰਦੇ ਸੀ। ਬੜੀਆਂ ਸਾਰੀਆਂ ਇਮਾਰਤਾਂ ਉਹਨਾਂ ਨੇ ਆਪਣੇ ਹੱਥਾਂ ਨਾਲ ਤਿਆਰ ਕਰਵਾਈਆਂ ਹੋਣਗੀਆਂ ਉਸ ਸਮੇਂ ਦੇ ਵਿੱਚ। ਉਸ ਇਮਾਰਤ ਸਾਜ਼ੀ ਦਾ ਨਮੂਨਾ ਆਪਣੇ ਇਸ ਸਮੇਂ ਵੀਡੀਓ ਫਰੇਮ ਦੇ ਵਿੱਚ ਆ। ਉਹਨਾਂ ਦੀ ਇਮਾਰਤ ਕਲਾ ਇੰਨੀ ਨਿਪੁੰਨ ਸੀ, ਇੰਨੀ ਚੰਗੀ ਇਮਾਰਤ ਕਲਾ ਉਹਨਾਂ ਨੇ ਕੀਤੀ ਆ। ਜਿਵੇਂ ਸਾਹਮਣੇ ਆਪਾਂ ਦੇਖ ਲਈਏ, ਇਹ 16ਵੀਂ ਸਦੀ ਦਾ ਲਗਭਗ ਇੱਥੇ ਮਕਬਰਾ ਜਿਹੜਾ ਉਹ ਬਣਿਆ ਹੋਇਆ। ਅੱਜ ਵੀ ਆਪਣੇ ਮਜ਼ਬੂਤ ਬਣੇ ਹੋਣ ਦਾ, ਚੰਗੇ ਉਸਤਾਦ ਦੇ ਹੱਥ ਲੱਗੇ ਹੋਣ ਦਾ ਐਗਜ਼ਾਮਪਲ, ਨਮੂਨਾ ਆਪਣੀ ਵੀਡੀਓ ਸਕਰੀਨ 'ਚ ਆ। ਹੋਇਆ ਕੀ, ਜਿਵੇਂ ਕਥਾਵਾਂ ਸੁਣਦੇ ਆ ਜਾਂ ਜਿੰਨਾ ਕੁ ਆਪਾਂ ਨੂੰ ਆਪਣੇ ਸਰੋਤਾਂ ਤੋਂ ਪਤਾ ਲੱਗਿਆ, ਉਸਤਾਦ ਤੇ ਸ਼ਾਗਿਰਦ ਦਾ ਮਕਬਰਾ। ਉਸਤਾਦ ਸੀਗੇ ਸੈਯਦ ਖਾਨ ਜੀ ਤੇ ਉਹਨਾਂ ਦੇ ਸ਼ਾਗਿਰਦ ਸੀਗੇ ਖਵਾਜਾ ਖਾਨ ਜੀ। ਦੋਨਾਂ ਦੇ ਵਿੱਚ ਆਪਸ ਦੇ ਵਿੱਚ ਸ਼ਰਤ ਲੱਗਦੀ ਆ ਜਾਂ ਦੋਨੇ ਇੱਕ ਦੂਜੇ ਤੋਂ ਵਧੀਆ ਮਕਬਰਾ ਬਣਾਉਣ ਦੀ ਗੱਲ ਕਰਦੇ ਨੇ। ਤਾਂ ਉਸਤਾਦ ਨੇ ਇਸ ਜਗ੍ਹਾ ਦੇ ਉੱਤੇ ਮਕਬਰਾ ਬਣਾਇਆ ਤੇ ਸ਼ਾਗਿਰਦ ਨੇ ਬਿਲਕੁਲ ਹੀ ਇਸ ਜਗ੍ਹਾ ਦੇ ਸਾਹਮਣੇ, ਵੀਡੀਓ ਦੇ ਵਿੱਚ ਦਿਖਾ ਦਿਓ, ਸਾਹਮਣੇ ਜਿਹੜਾ ਮਕਬਰਾ ਬਣਿਆ ਹੋਇਆ ਸ਼ਾਗਿਰਦ ਦਾ, ਇਹ ਜਿਹੜਾ ਮਕਬਰਾ ਖਵਾਜਾ ਖਾਨ ਜੀ ਦਾ, ਸਾਹਮਣੇ ਵੀਡੀਓ ਫਰੇਮ ਦੇ ਵਿੱਚ ਤੁਸੀਂ ਦੇਖ ਰਹੇ ਹੋ। ਇਹ ਮਕਬਰੇ ਨੂੰ, ਦੋਨੋਂ ਮਕਬਰਿਆਂ ਦਾ ਨਿਰਮਾਣ ਕਰਾਉਣ ਦੇ ਲਈ ਉਸਤਾਦ ਤੇ ਸ਼ਾਗਿਰਦ ਦੇ ਵਿੱਚ ਆਪਸ ਦੇ ਵਿੱਚ ਸ਼ਰਤ ਲੱਗਦੀ ਆ। ਤਾਂ ਸ਼ਰਤ ਇਹ ਹੁੰਦੀ ਆ ਵੀ ਜਿਹੜਾ ਪਹਿਲਾਂ ਮਕਬਰਾ ਤਿਆਰ ਕਰਵਾਊਗਾ, ਤਾਂ ਦੂਜਾ ਉਸਤਾਦ ਜਾਂ ਸ਼ਾਗਿਰਦ ਜੋ ਵੀ ਪਹਿਲਾਂ ਤਿਆਰ ਕਰਵਾਊਗਾ, ਉਹ ਜਿੱਤੂਗਾ, ਦੂਸਰਾ ਹਾਰੂਗਾ। ਹਾਰੇ ਦਾ ਫਿਰ ਸਿਰ ਕਲਮ ਕਰਨ ਦੀ ਜੋ ਪ੍ਰਥਾ ਸੀ ਜਾਂ ਜੋ ਉਸ ਸਮੇਂ ਚੱਲਦਾ ਸੀ। ਤਾਂ ਉਸਤਾਦ ਨੇ ਇਹ ਮਕਬਰਾ ਤਿਆਰ ਕਰਵਾਇਆ। ਉਸਤਾਦ ਦੇ ਇਸ ਮਕਬਰੇ ਦੀ ਜੇ ਮੈਂ ਖਾਸੀਅਤ ਦੀ ਗੱਲ ਕਰਾਂ ਤਾਂ ਇੱਥੋਂ ਨਾ ਇੱਕ ਸੁਰੰਗ ਜਾਂਦੀ ਸੀ ਜਿਹੜੀ ਰੌਜ਼ਾ ਸ਼ਰੀਫ ਦੇ ਬਿਲਕੁਲ ਹੀ ਨਾਲੋਂ ਨਾਲ ਹੋ ਕੇ ਨਿਕਲਦੀ ਸੀ, ਤੇ ਉਹ ਸੁਰੰਗ ਇੱਥੋਂ ਬਣਾਈ ਗਈ ਉਸਤਾਦ ਦੇ ਮਕਬਰੇ ਦੀ। ਤੇ ਬਾਕੀ ਹੋਰ ਸਟਰਕਚਰ ਜਿਵੇਂ ਆਪਾਂ ਦੇਖ ਰਹੇ ਹਾਂ, ਉਹ ਸਾਰਾ ਬਣਾਇਆ ਗਿਆ। ਤੇ ਸ਼ਾਗਿਰਦ ਨੇ ਵੀ ਆਪਣਾ ਮਕਬਰਾ ਬਣਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ, ਬਹੁਤ ਸੋਹਣਾ ਮਕਬਰਾ ਬਣਾਇਆ। ਵੀਡੀਓ ਦੇ ਅਗਲੇ ਭਾਗ 'ਚ ਆਪਾਂ ਸ਼ਾਗਿਰਦ ਦੇ ਮਕਬਰੇ ਵੱਲ ਚੱਲਾਂਗੇ। ਹੋਇਆ ਕੀ, ਉਸਤਾਦ ਤਾਂ ਫਿਰ ਉਸਤਾਦ ਸੀ, ਉਸਤਾਦ ਦਾ ਮਕਬਰਾ ਪਹਿਲਾਂ ਤਿਆਰ ਹੋ ਗਿਆ, ਸ਼ਾਗਿਰਦ ਦਾ ਮਕਬਰਾ ਬਾਅਦ 'ਚ ਤਿਆਰ ਹੋਇਆ, ਕਿਉਂਕਿ ਸ਼ਾਗਿਰਦ ਕਾਫੀ ਬਰੀਕੀਆਂ ਦੇ ਵਿੱਚ ਚਲੇ ਗਿਆ। ਇਮਾਰਤ ਬਣਾਉਣ ਦੇ ਅਲੱਗ-ਅਲੱਗ ਢਾਂਚੇ, ਅਲੱਗ-ਅਲੱਗ ਪੈਰਾਮੀਟਰ ਉਹਨਾਂ ਨੇ ਇੱਥੇ ਬਣਾਏ। ਆਪਾਂ ਇਸ ਸਮੇਂ ਉਸਤਾਦ ਦਾ ਮਕਬਰਾ ਦੇਖ ਰਹੇ ਹਾਂ ਤੇ ਇਸ ਤੋਂ ਬਾਅਦ ਆਪਾਂ ਅੱਗੇ ਚੇਲੇ ਦੇ ਮਕਬਰੇ ਵੱਲ ਚੱਲਾਂਗੇ। ਹੁਣ ਇਹ ਜਗ੍ਹਾ ਦੀ ਜਿਹੜੀ ਸਾਂਭ ਸੰਭਾਲ ਆ ਜਾਂ ਇਹ ਜਗ੍ਹਾ, ਉਹ ਪੁਰਾਤੱਤਵ ਵਿਭਾਗ ਦੇ ਅਧੀਨ ਆ ਤੇ ਇਸ ਜਗ੍ਹਾ ਦੀ ਕਿਸੇ ਵੀ ਤਰ੍ਹਾਂ ਦੀ ਨੁਕਸਾਨ ਪਹੁੰਚਾਉਣਾ ਜਾਂ ਤੋੜ-ਫੋੜ ਕਰਨੀ ਜਾਂ ਕੋਈ ਬਦਲਣਾ ਕਿਸੇ ਰੂਪ ਢੰਗ ਨੂੰ ਕਾਨੂੰਨੀ ਜੁਰਮ ਆ, ਮੈਂ ਤੁਹਾਨੂੰ ਆਪਣੀ ਵੀਡੀਓ ਦੇ ਜ਼ਰੀਏ ਦੱਸ ਦਵਾਂ। ਫਿਲਹਾਲ ਆਪਾਂ ਉਸਤਾਦ ਦਾ ਮਕਬਰਾ ਦੇਖ ਰਹੇ ਸੀ। ਇੱਥੋਂ ਤੱਕ ਵੀਡੀਓ ਨੂੰ ਦੇਖ ਲਿਆ ਤਾਂ ਲਾਈਕ ਜ਼ਰੂਰ ਕਰ ਲਿਓ ਯਾਰ, ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਤੱਕ ਹੋਰ ਵਧੀਆ ਤੇ ਚੰਗੀਆਂ ਵੀਡੀਓਜ਼ ਲੈ ਕੇ ਆ ਸਕੀਏ। ਹੁਣ ਆਪਾਂ ਅੱਗੇ ਚੱਲਦੇ ਹਾਂ ਸ਼ਾਗਿਰਦ ਦੇ ਮਕਬਰੇ ਵੱਲ, ਅਗਲੀ ਗੱਲਬਾਤ ਉੱਥੇ ਜਾ ਕੇ ਸਾਂਝੀ ਕਰਦੇ ਹਾਂ।
ਇਹ ਸਾਹਮਣੇ ਵਾਲੇ ਪਾਸੇ ਆਪਾਂ ਹੁਣ ਸ਼ਾਗਿਰਦ ਦਾ ਮਕਬਰਾ ਦੇਖ ਰਹੇ ਹਾਂ। ਜਦੋਂ ਉਹ ਸ਼ਾਗਿਰਦ ਮਕਬਰਾ ਬਣਾਉਣ ਲੱਗਿਆ ਤਾਂ ਉਹ ਕਾਫੀ ਬਰੀਕੀਆਂ ਦੇ ਵਿੱਚ ਚਲੇ ਗਿਆ। ਬਰੀਕੀਆਂ ਦੇ ਵਿੱਚ ਕਿਵੇਂ? ਜਿਵੇਂ ਉਸਤਾਦ ਤਾਂ ਫਿਰ ਉਸਤਾਦ ਸੀ, ਉਹਨਾਂ ਨੇ ਆਪਣਾ ਮਕਬਰਾ ਪਹਿਲਾਂ ਤਿਆਰ ਕਰ ਲਿਆ, ਸ਼ਰਤ ਉਹ ਜਿੱਤੇ। ਤੇ ਜਿਵੇਂ ਸਿਰ ਕਲਮ ਕਰਨ ਦੀ ਗੱਲ ਹੋਈ ਸੀ, ਤਾਂ ਜੇ ਆਪਾਂ ਇਸ ਬਿਲਡਿੰਗ ਦੇ ਉੱਪਰ ਉਹ ਟੌਮ ਦੇ ਬਿਲਕੁਲ ਹੀ ਟੌਪ ਦੇ ਉੱਤੇ ਦੇਖੀਏ ਤਾਂ ਉਹ ਗੁੰਮਟੀ ਆ ਜਿਹੜੀ ਉਹ ਟੁੱਟੀ ਹੋਈ ਆ। ਤਾਂ ਉਸਤਾਦ ਨੇ ਆਪਣਾ ਵੱਡਾ ਦਿਲ ਦਿਖਾਇਆ, ਉਹਨਾਂ ਨੇ ਇਹ ਜੋ ਉੱਤੇ ਗੁੰਮਟੀ ਬਣੀ ਹੋਈ ਸੀ ਉਸ ਨੂੰ ਤਲਵਾਰ ਨਾਲ ਤੋੜਤਾ, ਅਲੱਗ ਕਰਤਾ, ਇਸ ਮਕਬਰੇ ਦਾ ਸਿਰ ਅਲੱਗ ਕਰਤਾ। ਇਹ ਉਦਾਹਰਨ ਵਧੀਆ ਇਮਾਰਤ ਸਾਜ਼ੀ ਦੀ ਆਪਾਂ ਨੂੰ ਇੱਥੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਨਾਲ ਪਿੰਡ ਤਲਾਣੀਆਂ ਦੇ ਵਿੱਚ ਦੇਖਣ ਨੂੰ ਮਿਲਦੀ ਆ। ਬਾਕੀ ਜਿਵੇਂ ਆਪਾਂ ਉਸਤਾਦ ਦਾ ਮਕਬਰਾ ਦੇਖਿਆ ਸੀ, ਆਓ ਹੁਣ ਆਪਾਂ ਅੱਗੇ ਸ਼ਾਗਿਰਦ ਜੀ ਦਾ ਮਕਬਰਾ ਵੀ ਦੇਖਦੇ ਹਾਂ, ਕਿਉਂਕਿ ਇਹ ਵੀ ਕਾਫੀ ਮਸ਼ਹੂਰ ਇਮਾਰਤ ਸਾਜ਼ ਸੀਗੇ ਉਸ ਸਮੇਂ ਦੇ। ਆਪਾਂ ਨਾ ਹੁਣ ਥੋੜਾ ਉੱਪਰ ਚੜ੍ਹ ਕੇ ਆ ਗਏ ਹਾਂ ਮਕਬਰੇ ਦੇ ਵਿੱਚ। ਇਹ ਸਾਹਮਣੇ ਵਾਲੇ ਪਾਸੇ ਹੀ ਕੁਝ ਰੋਸ਼ਨਦਾਨ ਤੇ ਉੱਪਰ ਜਾਣ ਦਾ ਰਸਤਾ, ਤੇ ਜਿਹੜਾ ਟੌਮ ਬਣਿਆ ਹੋਇਆ ਜਾਂ ਗੁੰਬਦ, ਉਹਦਾ ਹੇਠਾਂ ਵਾਲਾ ਢਾਂਚਾ ਤੁਹਾਡੀ ਵੀਡੀਓ ਸਕਰੀਨ ਤੇ ਆ। ਆਪਾਂ ਨਾ ਹੁਣ ਉੱਪਰ ਵਾਲੇ ਪਾਸੇ ਆ, ਜਿਹੜੀ ਗੁੰਬਦੀ ਆਪਾਂ ਨੇ ਉੱਪਰੋਂ ਢਾਈ ਹੋਈ ਦੇਖੀ ਸੀ, ਇਹ ਉਸੇ ਗੁੰਬਦੀ ਦੇ ਹੇਠਾਂ ਬਣੀ ਹੋਈ ਇਮਾਰਤ ਆ। ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ 16ਵੀਂ ਸਦੀ ਦੇ ਮਸ਼ਹੂਰ ਜਿਹੜੇ ਇਮਾਰਤ ਸਾਜ਼ ਸੀ, ਆਪਾਂ ਇਸ ਸਮੇਂ ਉਹਨਾਂ ਦੇ ਬਣਾਏ ਹੋਏ ਇੱਕ ਨਮੂਨਾ ਜਿਹੜਾ ਮਤਲਬ ਉਹਨਾਂ ਨੇ ਇੱਕ ਸੈੱਟ ਕੀਤਾ ਆਪਣੀ ਇਮਾਰਤ ਸਾਜ਼ੀ ਦਾ, ਜਾਂ ਉਹਨਾਂ ਨੇ ਪ੍ਰਮਾਣ ਦਿੱਤਾ ਉਹਨਾਂ ਦੀ ਸਮਝ ਦਾ, ਉਹਨਾਂ ਦੀ ਕਲਾ ਦਾ ਨਮੂਨਾ ਇਸ ਸਮੇਂ ਆਪਣੀ ਵੀਡੀਓ ਸਕਰੀਨ ਤੇ ਆ। ਇੱਥੇ ਇੱਕ ਮੈਂ ਤੁਹਾਨੂੰ ਹੋਰ ਬਣੀ ਹੋਈ ਇੱਕ ਇਮਾਰਤ ਦੀ ਕਲਾਕਾਰੀ ਦਿਖਾਉਣਾ। ਜਿਵੇਂ ਉੱਪਰ ਵਾਲੇ ਪਾਸੇ ਉਹ ਗੁੰਬਦ ਬਣਿਆ ਹੋਇਆ ਨਾ, ਗੁੰਬਦ ਦੇ ਵਿੱਚ ਇੱਕ ਹੋਰ ਗੁੰਬਦ ਆ ਜਿਹੜਾ ਉਹ ਬਣਾਇਆ ਹੋਇਆ ਸਪੈਸ਼ਲ। ਆ ਲਓ, ਇਹ ਸਾਹਮਣੇ ਵਾਲੇ ਪਾਸੇ ਜੇ ਆਪਾਂ ਦੇਖੀਏ ਤਾਂ ਇਹ ਗੁੰਬਦ ਦੇ ਬਿਲਕੁਲ ਹੀ ਅੰਦਰ ਵਾਲੇ ਪਾਸੇ ਆ ਜਿਹੜਾ ਗੁੰਬਦ ਉਹ ਬਣਾਇਆ ਹੋਇਆ। ਬਾਕੀ ਇਸ ਮਨਾਰ ਦੇ ਉੱਪਰ ਆਉਣ ਲਈ ਚਾਰੋਂ ਪਾਸਿਆਂ ਤੋਂ ਜਿਹੜੀਆਂ ਪੌੜੀਆਂ ਨੇ ਉਹਨਾਂ ਦੀ ਪ੍ਰੋਵੀਜ਼ਨ ਵੀ ਦਿੱਤੀ ਹੋਈ ਆ, ਜਿਵੇਂ ਆਪਾਂ ਉੱਪਰ ਆਏ ਸੀ। ਤੇ ਇੱਕ ਇੱਧਰ ਵਾਲੇ ਪਾਸੇ ਤੋਂ ਹੇਠਾਂ ਜਾਣ ਦਾ ਰਸਤਾ ਤੇ ਇੱਕ ਗੁੰਬਦੀ ਜਾਂ ਮੀਨਾਰ ਇਸ ਪਾਸੇ, ਬੇਸ਼ੱਕ ਇਹਨੂੰ ਸਿਕਿਉਰਿਟੀ ਪਰਪਸ ਲਈ ਮੰਨ ਲਈਏ ਜਾਂ ਇਸ ਮੀਨਾਰ ਨੂੰ ਚਾਰ ਚੰਨ ਲਾਉਣ ਲਈ ਮੰਨ ਲਈਏ, ਆਪਣੀ ਇਸ ਸਮੇਂ ਵੀਡੀਓ ਸਕਰੀਨ ਤੇ ਆ। ਤੇ ਬਾਕੀ ਜਿਵੇਂ ਆਪਾਂ ਉਧਰੋਂ ਗੁੰਬਦ ਦੇ ਅੰਦਰ ਬਣਿਆ ਹੋਇਆ ਗੁੰਬਦ ਦੇਖ ਰਹੇ ਸੀ, ਉਹਨੂੰ ਆਪਾਂ ਇਸ ਪਾਸਿਓਂ ਨੇੜਿਓਂ ਦੇਖਦੇ ਹਾਂ ਥੋੜਾ ਜਿਹਾ। ਆਹ ਲਓ, ਕੁਛ ਇਸ ਤਰ੍ਹਾਂ ਦਾ ਸਟਰਕਚਰ ਆ ਜਿਹੜਾ ਉਹ ਇੱਥੇ ਬਣਿਆ ਹੋਇਆ। ਗੁੰਬਦ ਬਿਲਕੁਲ ਉੱਪਰ ਆ, ਉਸੇ ਛੱਤ ਦੇ ਵਿੱਚ ਹੇਠਾਂ ਇੱਕ ਹੋਰ ਗੁੰਬਦ ਇੱਥੇ ਬਣਾਇਆ ਗਿਆ, ਸਟਰਕਚਰ ਆ ਜਿਹੜਾ ਉਹ ਤਿਆਰ ਕੀਤਾ ਗਿਆ। ਕੁਛ ਇਸ ਤਰ੍ਹਾਂ ਦੀ ਇਮਾਰਤ ਸਾਜ਼ੀ ਸੀ ਉਸਤਾਦ ਦੇ ਸ਼ਾਗਿਰਦ ਦੀ, ਖਵਾਜਾ ਖਾਨ ਜੀ ਦੀ।
ਜਿਵੇਂ ਆਪਾਂ ਪਹਿਲਾਂ ਨਾ ਵੀਡੀਓ ਦੇ ਪਿਛਲੇ ਭਾਗ ਦੇ ਵਿੱਚ ਉੱਪਰ ਦੇਖਿਆ ਸੀ, ਚਾਰ ਗੁੰਬਦੀਆਂ ਬਣੀਆਂ ਹੋਈਆਂ ਸਾਰੇ ਮਕਬਰੇ ਦੇ ਆਲੇ ਦੁਆਲੇ। ਆਪਾਂ ਨੂੰ ਹੁਣ ਉਸ ਇੱਕ ਗੁੰਬਦੀ ਦੇ ਅੰਦਰ ਵਾਲੇ ਪਾਸੇ ਆ। ਕਿੰਨੀ ਉਹਨਾਂ ਦੇ ਵਿੱਚ ਉਸ ਸਮੇਂ ਇਮਾਰਤ ਸਾਜ਼ੀ ਦੀ ਕਲਾ ਹੋਊਗੀ, ਨਿਪੁੰਨਤਾ ਹੋਊਗੀ, ਉਹਦਾ ਸਾਕਸ਼ਾਤ ਨਮੂਨਾ ਤੁਹਾਡੀ ਵੀਡੀਓ ਸਕਰੀਨ ਤੇ ਆ। ਤੁਸੀਂ ਇਹ ਦੇਖੋ ਵੀ ਉਸ ਸਮੇਂ, ਅੱਜ ਤੋਂ ਲਗਭਗ ਕਈ ਸੌ ਸਾਲ ਪਹਿਲਾਂ, 16ਵੀਂ ਸਦੀ ਦੀ ਆਪਾਂ ਗੱਲ ਕਰ ਰਹੇ ਹਾਂ, ਕਿੰਨਾ ਸੋਹਣਾ ਸਟਰਕਚਰ ਡਿਜ਼ਾਈਨ ਕੀਤਾ ਗਿਆ ਇਸ ਇੱਕ ਗੁੰਬਦੀ ਦੇ ਅੰਦਰ। ਜਿੰਨਾ ਕੁ ਸੰਭਵ ਹੋ ਸਕਿਆ ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝਾ ਕਰ ਰਹੇ ਹਾਂ। ਇਹ ਸਾਹਮਣੇ ਵਾਲੇ ਪਾਸੇ ਹੀ ਇੱਕ ਛੋਟਾ ਗੇਟ ਰੱਖਿਆ ਗਿਆ, ਜਿਵੇਂ ਮਕਬਰੇ ਦੇ ਬਾਹਰ ਵਾਲੇ ਪਾਸੇ ਆਉਣ ਲਈ, ਤੇ ਇਹ ਇੱਧਰ ਮਕਬਰੇ ਦਾ ਬਾਹਰ ਵਾਲਾ ਪਾਸਾ ਤੇ ਉਹ ਸਾਹਮਣੇ ਵਾਲੇ ਪਾਸੇ ਹੀ ਸੜਕ ਤੇ ਇੱਧਰ ਪਿੱਛੇ ਵਾਲੇ ਪਾਸੇ ਹੀ ਮੇਨ ਗੇਟ। ਤੇ ਇੱਥੇ ਵੀ ਬਹੁਤ ਸੋਹਣੀ ਜਿਹੜੀ ਇਮਾਰਤ ਸਾਜ਼ੀ ਆ, ਉਹਦਾ ਨਮੂਨਾ ਦਿਖਾਇਆ ਗਿਆ, ਜਿਵੇਂ ਤੁਸੀਂ ਦੇਖ ਰਹੇ ਹੋ। ਤੇ ਜਿਵੇਂ ਆਪਾਂ ਪਹਿਲਾਂ ਬਿਲਡਿੰਗ ਦੇ ਉੱਪਰ ਵਾਲੇ ਪਾਸੇ ਆਏ ਸੀ, ਉਹ ਪੌੜੀਆਂ ਉਹ ਸਾਹਮਣੇ ਵਾਲੀ ਬੁਰਜੀ ਦੇ ਵਿੱਚ ਸੀ। ਚਾਰ ਬੁਰਜੀਆਂ ਬਣੀਆਂ ਹੋਣ ਕਰਕੇ ਇਹ ਚਾਰੋਂ ਬੁਰਜੀਆਂ ਆਪਾਂ ਅੰਦਰੋਂ ਦੇਖ ਰਹੇ ਹਾਂ ਵੀ ਕਿਸ ਤਰ੍ਹਾਂ ਦੀ ਇਮਾਰਤ ਸਾਜ਼ੀ ਆ ਜਿਹੜੀ ਉਸ ਸਮੇਂ ਇਸ ਥਾਂ ਦੇ ਉੱਤੇ ਸੈਯਦ ਖਾਨ ਜੀ ਦੇ ਸ਼ਾਗਿਰਦ ਖਵਾਜਾ ਖਾਨ ਨੇ ਕੀਤੀ। ਲਓ, ਇਹ ਉਸ ਸਮੇਂ ਦਾ ਹੀ ਸਾਰਾ ਬਣਿਆ ਹੋਇਆ ਸਟਰਕਚਰ ਤੁਹਾਡੀ ਵੀਡੀਓ ਸਕਰੀਨ ਤੇ ਆ। ਜਿਵੇਂ ਕਾਫੀ ਸਮਾਂ ਹੋ ਗਿਆ ਨਾ ਇਹ ਇਮਾਰਤ ਬਣੀ ਨੂੰ, ਪਰ ਇਹਦਾ ਜਿਹੜਾ ਢਾਂਚਾ ਉਹ ਅੱਜ ਵੀ ਉਸੇ ਤਰ੍ਹਾਂ ਮਜ਼ਬੂਤ ਇਸ ਜਗ੍ਹਾ ਦੇ ਉੱਤੇ ਆਪਾਂ ਨੂੰ ਦੇਖਣ ਲਈ ਮਿਲਦਾ। ਇਹ ਕੁਝ ਪੌੜੀਆਂ ਦਾ ਵਿਊ ਮੈਂ ਤੁਹਾਨੂੰ ਦਿਖਾ ਰਿਹਾ, ਇੱਥੇ ਬਣੀਆਂ ਹੋਈਆਂ ਨੇ ਜੋ। ਤੁਸੀਂ ਇਹ ਦੇਖੋ ਵੀ ਅਜੇ ਤੱਕ ਇਹ ਲੱਗੀਆਂ ਹੋਈਆਂ ਇੱਟਾਂ ਇਸ ਥਾਂ ਦੇ ਉੱਤੋਂ ਕਿਤੇ ਵੀ ਨਹੀਂ ਹਿੱਲੀਆਂ। 16ਵੀਂ ਸਦੀ ਦੀ ਇਮਾਰਤ ਸਾਜ਼ੀ ਦਾ, ਵਧੀਆ ਇਮਾਰਤ ਸਾਜ਼ੀ ਦਾ ਨਮੂਨਾ ਆਪਾਂ ਦੇਖ ਰਹੇ ਹਾਂ। ਤੇ ਇੱਥੇ ਹੀ ਮੈਂ ਕੋਸ਼ਿਸ਼ ਕਰੂੰਗਾ ਆਪਣੀ ਵੀਡੀਓ ਦੇ ਜ਼ਰੀਏ ਤੁਹਾਨੂੰ ਦਿਖਾਉਣ ਦੀ, ਉਸ ਸਮੇਂ ਇਸ ਜਗ੍ਹਾ ਦੇ ਉੱਤੇ ਕੁਝ ਚਿੱਤਰਕਾਰੀ ਵੀ ਕੀਤੀ ਗਈ ਸੀ। ਸ਼ਾਇਦ ਅੱਜ ਤੋਂ ਪਹਿਲਾਂ ਤੁਸੀਂ ਕਿਸੇ ਵੀਡੀਓ ਦੇ ਵਿੱਚ ਇਹ ਨਾ ਦੇਖਿਆ ਸੁਣਿਆ ਹੋਵੇ, ਪਰ ਆਪਾਂ ਕੋਸ਼ਿਸ਼ ਕਰ ਰਹੇ ਹਾਂ ਨੇੜਿਓਂ ਤੁਹਾਨੂੰ ਇਹਨਾਂ ਬਿਲਡਿੰਗਾਂ ਬਾਰੇ ਜਾਣਕਾਰੀ ਦੇਣ ਦੀ। ਤੁਹਾਡੀ ਵੀਡੀਓ ਸਕਰੀਨ ਤੇ ਆ, ਜਿੰਨੇ ਕੁ ਭਾਗ ਇਸ ਬਿਲਡਿੰਗ ਦੇ ਬਚੇ ਨੇ, ਮੈਂ ਤੁਹਾਡੇ ਨਾਲ ਆਪਣੀ ਵੀਡੀਓ ਦੇ ਜ਼ਰੀਏ ਸਾਂਝੇ ਕਰ ਰਿਹਾ। ਇਹ ਸਾਹਮਣੇ ਵਾਲੇ ਪਾਸੇ ਬਹੁਤ ਸੁੰਦਰ ਚਿੱਤਰਕਾਰੀ ਆ ਜਿਹੜੀ ਉਹ ਕੀਤੀ ਗਈ ਆ। 16ਵੀਂ ਸਦੀ ਦੇ ਇਮਾਰਤ ਸਾਜ਼ ਉਸਤਾਦ ਸੈਯਦ ਖਾਨ ਜੀ ਤੇ ਉਹਨਾਂ ਦੇ ਸ਼ਾਗਿਰਦ ਖਵਾਜਾ ਖਾਨ ਦੇ ਆਪਾਂ ਇਸ ਸਮੇਂ ਮਕਬਰੇ ਦੇ ਵਿੱਚ ਆ। ਉਸ ਮੁਗਲ ਸਾਮਰਾਜ ਦੀ, ਮੁਗਲ ਸਮੇਂ ਦੇ ਸਮੇਂ ਜੋ ਮਕਬਰੇ ਬਣੇ ਜਾਂ ਜੋ ਇਮਾਰਤਾਂ ਬਣੀਆਂ, ਇਹਨਾਂ ਦੋ ਇਮਾਰਤ ਸਾਜ਼ਾਂ ਦੇ ਹੱਥਾਂ 'ਚ ਹੀ ਨਿਕਲ ਕੇ ਉਹਨਾਂ ਦੇ ਨਕਸ਼ੇ ਨੇ ਜਿਹੜੇ ਉਹ ਪ੍ਰਮਾਣਿਤ ਹੋਏ ਸੀ। ਮੁਗਲ ਸਾਮਰਾਜ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਇਮਾਰਤਾਂ ਨੇ ਜਿਹੜੀਆਂ ਉਹ ਬਣੀਆਂ ਸੀ, ਜਿਹੜੀਆਂ ਅੱਜ ਵੀ ਦੇਖਣ ਯੋਗ ਨੇ, ਉਹਨਾਂ ਦੀ ਇਮਾਰਤ ਸਾਜ਼ੀ ਦੇਖਣ ਯੋਗ ਆ। ਇਸ ਸਮੇਂ ਆਪਾਂ ਸ਼ਾਗਿਰਦ ਦੇ ਮਕਬਰੇ 'ਚ ਆ, ਬਿਲਕੁਲ ਹੀ ਇਸ ਦੇ ਸਾਹਮਣੇ ਉਸਤਾਦ ਸੈਯਦ ਖਾਨ ਜੀ ਦਾ ਮਕਬਰਾ ਬਣਿਆ ਹੋਇਆ। ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਰੀ ਜਾਣਕਾਰੀ ਆ ਜਿਹੜੀ ਇਹਨਾਂ ਦੋਨੋਂ ਮਕਬਰਿਆਂ ਬਾਰੇ ਸਾਂਝੀ ਕੀਤੀ ਆ।
ਕੋਈ ਵੀ ਲਫ਼ਜ਼ ਜੇ ਉੱਚਾ ਨੀਵਾਂ ਕਿਹਾ ਗਿਆ ਹੋਵੇ ਤਾਂ ਉਸ ਦੇ ਲਈ ਖਿਮਾ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵਧੀਆ, ਚੰਗੀਆਂ ਤੇ ਰੋਚਕ ਵੀਡੀਓਜ਼ ਨਾਲ ਤੁਹਾਡੇ ਤੱਕ ਸਾਂਝ ਪਾਵਾਂਗੇ। ਇੱਥੋਂ ਤੱਕ ਵੀਡੀਓ ਨੂੰ ਦੇਖ ਚੁੱਕੇ ਹੋ ਤਾਂ ਲਾਈਕ ਕਰ ਲਿਓ, ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ, ਤਾਂ ਕਿ ਆਉਣ ਵਾਲੇ ਦਿਨਾਂ 'ਚ ਹੋਰ ਵਧੀਆ, ਚੰਗੇ ਤੇ ਰੋਚਕ ਵਿਸ਼ਿਆਂ ਨਾਲ ਤੁਹਾਡੇ ਤੱਕ ਸਾਂਝ ਪਾਈ ਜਾ ਸਕੇ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।